ਪਾਕਿਸਤਾਨੀ ਘੁਸਪੈਠੀਏ ਦੀ ਲਾਸ਼ ਨੂੰ ਵਕਫ ਬੋਰਡ ਦੀ ਜਗ੍ਹਾ ਵਿੱਚ ਪਿੰਡ ਕਾਲੇਵਾਲਾ ਵਿਖੇ ਦ.ਫ.ਨਾ.ਉ.ਣ ਤੋਂ ਪਿੰਡ ਵਾਸੀਆਂ ਨੇ ਕੀਤੀ ਨਾਂਹ, ਪੁਲਿਸ ਪਰਤੀ ਵਾਪਸ। ਜਾਣਕਾਰੀ ਮੁਤਾਬਕ ਬੀਤੇ ਦਿਨੀ ਭਾਰਤ ਪਾਕ ਸਰਹੱਦ ਤੇ ਸਾਦਕੀ ਚੌਂਕੀ ਦੇ ਨਜ਼ਦੀਕ ਪਾਕਿਸਤਾਨ ਦੀ ਤਰਫੋਂ ਇੱਕ ਘੁਸਪੈਠੀਆ ਭਾਰਤ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਦੇ ਉੱਤੇ ਕਾਰਵਾਈ ਕਰਦੇ ਹੋਏ ਬੀਐਸਐਫ ਦੇ ਜਵਾਨਾਂ ਨੇ ਉਸ ਨੂੰ ਗੋਲੀ ਮਾਰ ਕੇ ਹਲਾਕ ਕਰ ਦਿੱਤਾ ਸੀ। ਦੱਸ ਦਈਏ ਕਿ ਉਕਤ ਮਾਮਲੇ ਦੇ ਵਿੱਚ ਸਦਰ ਥਾਣਾ ਫਾਜ਼ਿਲਕਾ ਦੇ ਵੱਲੋਂ ਮਾਮਲਾ ਦਰਜ ਕਰਨ ਤੋਂ ਬਾਅਦ ਘੁਸਪੈਠੀਏ ਦੀ ਲਾਸ਼ ਨੂੰ ਵਕਫ ਬੋਰਡ ਦੀ ਜਗ੍ਹਾ JALALABAD ਦੇ ਪਿੰਡ ਪੱਕਾ ਕਾਲੇਵਾਲਾ ਵਿਖੇ ਦਫਨਾਉਣ ਦੇ ਲਈ ਪਹੁੰਚੇ, ਜਿੱਥੇ ਪਿੰਡ ਵਾਸੀਆਂ ਨੇ ਲਾਸ਼ ਨੂੰ ਇੱਥੇ ਦਫਨਾਉਣ ਤੋਂ ਨਾ ਕਰ ਦਿੱਤਾ ਹੈ। ਦੱਸ ਦਈਏ ਕਿ ਇਸ ਤੋਂ ਬਾਅਦ ਪੁਲਿਸ ਘੁਸਪੈਠੀਏ ਦੀ ਲਾਸ਼ ਨੂੰ ਲੈ ਕੇ ਵਾਪਸ ਫਾਜ਼ਿਲਕਾ ਪਰਤ ਗਈ ਅਤੇ ਡੀਐਸਪੀ ਫਾਜ਼ਿਲਕਾ ਦਾ ਕਹਿਣਾ ਹੈ ਕਿ ਹੁਣ ਇਸ ਲਾਸ਼ ਨੂੰ ਅਬੋਹਰ ਵਿਖੇ ਵਕਫ ਬੋਰਡ ਦੀ ਜਗ੍ਹਾ ਤੇ ਦਫਨਾਇਆ ਜਾਏਗਾ। ਜ਼ਿਕਰਯੋਗ ਹੈ ਕਿ ਜਦ ਇਹ ਘੁਸਪੈਠੀਆ ਭਾਰਤ ਪਾਕ ਸਰਹੱਦ ਤੇ ਮਾਰਿਆ ਗਿਆ ਸੀ ਤਾਂ ਇਸ ਤੋਂ ਬਾਅਦ ਬੀਐਸਐਫ ਦੇ ਵੱਲੋਂ ਪਾਕ ਰੇਂਜਰਾਂ ਦੇ ਨਾਲ ਇਸ ਸਬੰਧ ਦੇ ਵਿੱਚ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਪਾਕਿਸਤਾਨੀ ਰੇਂਜਰਾਂ ਨੇ ਆਪਣੇ ਨਾਗਰਿਕ ਦੀ ਲਾਸ਼ ਲੈਣ ਤੋਂ ਮਨਾ ਕਰ ਦਿੱਤਾ ਸੀ।
ਇਹ ਬਾਈ ਜੀ ਪਿੰਡ ਸਾਡਾ ਪੱਕਾ ਕਾਲੇ ਵਾਲਾ।
ਹਾਂਜੀ।
ਇਹ ਮਸਲਾ ਇਹ ਸੀ, ਇਹਨਾਂ ਨੇ ਸਾਨੂੰ ਬਿਨਾਂ ਨੋਟੀਫਾਈ ਕੀਤੇ ਸਾਰੇ ਪਿੰਡ ਨੂੰ ਇਕੱਲੇ ਸਰਪੰਚ ਦੇ ਸਾਈਨ ਤੇ ਪਤਾ ਨਹੀਂ ਕਿਵੇਂ ਕਰਵਾਏ ਚਾਹੇ ਨਹੀਂ ਕਰਵਾਏ, ਤੇ ਇਹ ਅਬੋਹਰ ਤੋਂ ਡੈੱਡ ਬੋਡੀ ਲਿਆ ਕੇ ਆਖੇ ਵਕਫ ਬੋਰਡ ਦੀ ਜਗ੍ਹਾ ਇੱਥੇ ਲਿਆ ਕੇ ਦਫਨਾ ਰਹੇ ਆ।
ਠੀਕ ਹੈ ਜੀ।
ਬਾਹਰਲਾ ਬੰਦਾ ਸਾਡਾ ਕੋਈ ਲੇਗਾ ਤੇਗਾ ਨਹੀਂ ਉਹਦੇ ਨਾਲ। ਨਹੀਂ ਨਹੀਂ ਜੀ, ਇਹ ਤਾਂ ਪਹਿਲਾ ਮਸਲਾ ਹੋਇਆ ਸਾਡੇ ਪਿੰਡ ਦਾ।
ਸਾਡੇ ਹੈਗਾ ਤਾਂ ਅਸੀਂ-
ਮੁਸਲਿਮ ਭਾਈਚਾਰਾ ਸਾਡੇ ਸੀਗਾ, ਸਾਡੀ ਉਹਦੀ ਕਬਰ ਅੰਦਰ ਬਣੀ ਹੈ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ, thank you ਭਾਈ।
ਇੱਕ ਘਰ ਸੀ ਪਹਿਲਾਂ।
ਪਾਕਿਸਤਾਨ ਦੇ ਘੁਸਪੈਠੀਏ ਬੀਐਸਐਫ ਦੇ ਜਦੋਂ ਕ੍ਰਾਸ ਕਰਨ ਲੱਗਾ ਸੀ, ਤਾਰ ਕਰਨ ਲੱਗਾ ਸੀ ਇੰਡੀਆ ਸਾਈਡ ਤੋਂ, ਬੀਐਸਐਫ ਦੀ ਗੋਲੀ ਨਾਲ ਮਾਰਿਆ ਗਿਆ ਸੀ। ਉਹ 'ਚ ਬੀਐਸਐਫ ਨੇ ਸਾਨੂੰ ਲਿਖਤੀ ਪੱਤਰ ਦਿੱਤਾ ਸੀ। ਉਸ ਪੱਤਰ ਦੇ ਆਧਾਰ ਤੇ ਥਾਣੇ ਸਦਰ ਫਾਜ਼ਿਲਕਾ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਉਹਦਾ ਪੋਸਟਮਾਰਟਮ ਕਰਾਇਆ ਗਿਆ ਸੀ ਸਾਡੇ ਵੱਲੋਂ। ਅਸੀਂ JALALABAD ਲੈ ਗਏ ਸੀ ਦਫਨਾਉਣ ਵਾਸਤੇ। ਉਹਨਾਂ JALALABAD ਕੋਈ ਜਗ੍ਹਾ ਹੈਗੀ, ਪਰ JALALABAD ਜਿਹੜੇ ਲੋਕਲ ਵਿਅਕਤੀ ਹੈਗੇ ਉਹਨਾਂ ਨਾਲ ਦਫਨਾ ਇੱਥੋਂ ਕਿਹਾ ਵੀ ਇਹ ਸਾਡੇ ਆਪਦੀ ਲੋਕਲ ਜਗ੍ਹਾ, ਇਸ ਇੱਥੇ ਬਾਹਰ ਦਾ ਵਿਅਕਤੀ ਨਹੀਂ ਦਫਨਾਉਣ ਦੇਣਾ। ਉਹ 'ਚ ਅਸੀਂ ਫਿਰ ਅਸੀਂ ਵਕਫ ਬੋਰਡ ਨਾਲ ਗੱਲ ਕਰਕੇ ਜੋ ਅਬੋਹਰ ਅ, ਜਗ੍ਹਾ ਹੈਗੀ ਵਕਫ ਬੋਰਡ ਦੀ, ਤੇ ਉੱਥੋਂ ਜੋ ਉਹਨਾਂ ਦਾ ਅ, ਧਾਰਮਿਕ ਜੋ ਰੀਤੀ ਰਿਵਾਜ ਆ, ਵਕਫ ਬੋਰਡ ਨਾਲ ਲੈ ਕੇ ਜੋ ਅਗਲਾ ਪ੍ਰੋਸੈਸ ਉਹ ਪੂਰਾ ਕੀਤਾ ਜਾਏਗਾ।